ਤੁਸੀਂ ਦੇਖਦੇ ਹੋ ਜੀ, ਅਕਸਰ ਆਪਾਂ ਵੇਖਦੇ ਹਾਂ ਜਿਹੜੇ ਟਾਇਰ ਹੁੰਦੇ ਨੇ ਪੂਰੇ ਚੌੜੇ ਹੁੰਦੇ ਨੇ ਟਰੈਕਟਰ ਦੇ, ਪਰ ਇਹ ਨੋਰਮਲ ਸਾਈਜ਼, ਨੋਰਮਲ ਤੋਂ ਵੀ ਘੱਟ ਸਾਈਜ਼ ਹੈ ਜਿਹੜਾ ਇਹਦਾ ਟਾਇਰ ਦਾ, ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ।
ਇਹ 1964 ਮਾਡਲ ਹੈ ਜੀ। ਉਸ ਟਾਈਮ 'ਤੇ ਰਸ਼ੀਆ 'ਚ ਹੀ ਬਣਦੇ ਸੀ ਇਹ ਟਰੈਕਟਰ। 1964 ਤੋਂ ਪਹਿਲਾਂ ਜਿਵੇਂ ਬਲਦਾਂ ਨਾਲ ਖੇਤੀ ਕਰਦੇ ਸੀਗੇ, ਉਦੋਂ ਕੰਮ ਵੀ ਵੱਧ ਜਾਂਦਾ ਸੀਗਾ। ਇਹਦੇ ਆਉਣ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਸੀਗੀ, ਕਿਉਂਕਿ ਫਿਰ ਉਸ ਤੋਂ ਬਾਅਦ ਸਾਰਾ ਕੰਮ ਇਹੀ ਸਾਂਭਣ ਲੱਗ ਗਿਆ ਸੀ।
ਵੀਰ ਜੀ, ਆਪਾਂ ਐਵਰੇਜ ਦੀ ਗੱਲ ਕਰੀਏ ਕਿ ਐਵਰੇਜ ਕਿੰਨੀ ਕੁ ਦੇ ਦਿੰਦਾ ਹੋਊਗਾ ਜੀ?
ਐਵਰੇਜ ਇੱਕ ਸਿਲੰਡਰ ਹੈ ਜੀ, ਵਧੀਆ। ਬਸ ਐਂ ਲਾ ਕੇ ਚੱਲੋ ਵੀ ਵਰਤੀ ਵੀ ਜਾਓਗੇ ਤਾਂ ਵੀ ਜਲਦੀ ਜਲਦੀ ਤੇਲ ਡੀਜ਼ਲ ਮੁੱਕਦਾ ਨਹੀਂ ਸੀ ਇਹਦੇ 'ਚ। ਅੱਜ ਕੱਲ੍ਹ ਤਾਂ ਜਿਵੇਂ ਤਿੰਨ ਚਾਰ ਸਿਲੰਡਰ ਹੋ ਗਏ, ਉਹਨਾਂ ਦੀ ਪਾਵਰ ਵੱਧ ਗਈ। ਇਹ ਇੱਕ ਸਿਲੰਡਰ ਹੁੰਦਾ ਸੀ, ਉਸ ਕਰਕੇ ਇਹਦੀ ਤਾਕਤ ਵੀ ਵੱਧਦੀ ਆ। ਉਸ ਟਾਈਮ 'ਤੇ ਜਦੋਂ ਬਣਿਆ ਸੀਗਾ, ਲਾ ਕੇ ਚੱਲੋ ਵੀ ਤਵੀਆਂ ਤੁਵੀਆਂ ਬੜੇ ਆਰਾਮ ਨਾਲ ਖਿੱਚ ਕੇ ਲੈ ਜਾਂਦਾ ਸੀ ਇਹ। ਸਟਾਰਟ ਜੀ, ਆਹ ਤੇ ਇਹਦੀ ਚਾਬੀ ਹੈ। ਚਾਬੀ ਇਹਦੇ ਵਿੱਚ ਲਾ ਕੇ ਫਿਰ ਬੈਟਰੀ ਨੂੰ ਕਰੰਟ ਮਿਲ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਫਿਰ ਆਹ ਖਿੱਚਣੀ ਪੈਂਦੀ ਹੈ ਤਾਰ ਅਤੇ ਉਰੇ ਇਹਦੀ ਸੈਲਫ ਆ ਜਾਂਦੀ ਹੈ।
ਅੱਛਾ ਜੀ। ਹਾਂ,
ਤਾਰ ਖਿੱਚ ਕੇ ਸੈਲਫ ਮਾਰਾਂਗੇ, ਫਿਰ ਇਹ ਸਟਾਰਟ ਹੋ ਜਾਂਦਾ।
ਅੱਛਾ ਜੀ।
ਜੇ ਇਹ ਤੋਂ ਨਹੀਂ ਹੁੰਦਾ ਸੀ, ਫਿਰ ਮੂਹਰੇ ਦੇ ਹੈਂਡਲ ਦਿੱਤਾ ਹੋਇਆ, ਹੈਂਡਲ ਨਾਲ ਵੀ ਸਟਾਰਟ ਹੋ ਜਾਂਦਾ। ਤਾਂ ਇਹਦਾ ਕਲੱਚ ਹੈ, ਇੱਧਰਲੀ ਸਾਈਡ ਆ ਥੱਲੇ ਗੇਅਰ ਆ ਗਏ ਇਹਦੇ।
ਹੂੰ ਹੂੰ।
ਹਾਂਜੀ, ਇਹਦਾ ਬ੍ਰੇਕਾਂ ਵਾਲਾ ਸਿਸਟਮ ਵੀ ਅਜੀਬ ਜਿਹਾ ਹੀ ਹੈ। ਦੋਨੇ ਬ੍ਰੇਕ ਇਕੱਠੇ ਲਾਉਣੇ ਪੈਂਦੇ ਸੀ। ਆਹ ਸੀ ਦੋ ਇਹਦੇ ਬ੍ਰੇਕ, ਇੱਕ ਇੱਧਰ ਹੈ, ਦੋਨਾਂ ਸਾਈਡਾਂ ਦੇ ਅਲੱਗ-ਅਲੱਗ ਬ੍ਰੇਕ ਨੇ।
ਅੱਛਾ, ਦੋਵੇਂ ਬ੍ਰੇਕ ਨੇ।
ਹਾਂ, ਦੋਨੇ ਬ੍ਰੇਕ ਨੇ, ਦੋਨੇ ਇਕੱਠੇ ਲਾਉਣੇ ਪੈਂਦੇ ਤਾਂ ਜਾ ਕੇ ਉਹ ਇੱਕ ਸਿੱਧਾ ਖੜ੍ਹਦਾ ਸੀ। ਜੇ ਹੁਣ ਕਈ ਵਾਰੀ ਬੰਦਾ ਭੁਲੇਖੇ ਨਾਲ ਇੱਕ ਇੱਕ ਪਾਸਾ ਲਾ ਲੇ, ਇੱਧਰਲਾ ਟਾਇਰ ਜਾਮ ਹੋ ਗਿਆ, ਉੱਧਰ ਨੂੰ ਘੁੰਮ ਜਾਂਦਾ ਸੀ।
ਅੱਛਾ ਜੀ।
ਇਹ ਵੀ ਇਹਦਾ ਪੰਗਾ ਸੀਗਾ ਇਹ ਦੋਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਧੂਰੀ ਵਿਖੇ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਵੀਰ ਵੱਲੋਂ ਇੱਕ ਜਿਹੜਾ ਸ਼ੌਂਕ ਹੈ ਪੁਰਾਣੀਆਂ ਚੀਜ਼ਾਂ ਨੂੰ ਰੱਖਣ ਦਾ, ਉਸ ਬਾਰੇ ਵੀ ਸਾਰਾ ਕੁਝ ਜਾਣਾਂਗੇ। ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੇ, ਇੱਕ ਵੀਰ ਨੇ ਟਰੈਕਟਰ ਖਰੀਦਿਆ DT 14, ਜਿਸ ਦਾ ਮਾਡਲ ਤਕਰੀਬਨ 64 ਦੱਸਿਆ ਜਾ ਰਿਹਾ ਹੈ ਕਿ 1964 ਦਾ ਇਹ ਟਰੈਕਟਰ ਹੈ। ਜ਼ਿਆਦਾ ਜਾਣਕਾਰੀ ਵੀਰ ਤੋਂ ਲਵਾਂਗੇ, ਕਿਉਂਕਿ ਪਹਿਲਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਵਿਖਾਉਂਦੇ ਟਰੈਕਟਰ ਦੀਆਂ। ਟਰੈਕਟਰ ਤੁਸੀਂ ਦੇਖਦੇ ਹੋ ਜੀ, ਅਕਸਰ ਆਪਾਂ ਵੇਖਦੇ ਹਾਂ ਜਿਹੜੇ ਟਾਇਰ ਹੁੰਦੇ ਨੇ ਪੂਰੇ ਚੌੜੇ ਹੁੰਦੇ ਨੇ ਟਰੈਕਟਰ ਦੇ, ਪਰ ਇਹ ਨੋਰਮਲ ਸਾਈਜ਼, ਨੋਰਮਲ ਤੋਂ ਵੀ ਘੱਟ ਸਾਈਜ਼ ਹੈ ਜਿਹੜਾ ਇਹਦਾ ਟਾਇਰ ਦਾ, ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ। ਅਤੇ ਵੀਰ ਤੋਂ ਵੀ ਜਾਣਾਂਗੇ ਕਿ ਇਹਨੂੰ ਕਿਸ ਤਰ੍ਹਾਂ ਮਿਲਿਆ, ਕਿ ਕਿੱਥੇ ਨੇ ਅਪਰੋਚ ਕਰਕੇ, ਸਾਰੀ ਗੱਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ?
ਅਮਰਜੋਤ ਸਿੰਘ ਜੀ।
ਅਮਰਜੋਤ ਜੀ, ਪਹਿਲੀ ਗੱਲ ਤਾਂ ਇਹ ਕਿ ਜਿਹੜਾ ਟਰੈਕਟਰ ਹੈ ਇਹ ਕਿੰਨਾ ਮਾਡਲ ਪੁਰਾਣਾ ਹੈ?
ਇਹ 1964 ਮਾਡਲ ਹੈ ਜੀ। ਉਸ ਟਾਈਮ 'ਤੇ ਰਸ਼ੀਆ 'ਚ ਹੀ ਬਣਦੇ ਸੀ ਇਹ ਟਰੈਕਟਰ।
ਅੱਛਾ ਜੀ।
1964 ਤੋਂ ਪਹਿਲਾਂ ਜਿਵੇਂ ਬਲਦਾਂ ਨਾਲ ਖੇਤੀ ਕਰਦੇ ਸੀਗੇ, ਉਦੋਂ ਕੰਮ ਵੀ ਵੱਧ ਜਾਂਦਾ ਸੀਗਾ। ਇਹਦੇ ਆਉਣ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੀ ਸੀਗੀ, ਕਿਉਂਕਿ ਫਿਰ ਉਸ ਤੋਂ ਬਾਅਦ ਸਾਰਾ ਕੰਮ ਇਹੀ ਸਾਂਭਣ ਲੱਗ ਗਿਆ ਸੀ। ਹਾਂਜੀ ਹਾਂਜੀ।
ਜੇ ਵੀਰ ਜੀ ਆਪਾਂ ਐਵਰੇਜ ਦੀ ਗੱਲ ਕਰੀਏ ਕਿ ਐਵਰੇਜ ਕਿੰਨੀ ਕੁ ਦੇ ਦਿੰਦਾ ਹੋਊਗਾ ਜੀ?
ਐਵਰੇਜ ਇੱਕ ਸਿਲੰਡਰ ਹੈ ਜੀ, ਵਧੀਆ। ਬਸ ਐਂ ਲਾ ਕੇ ਚੱਲੋ ਵੀ ਵਰਤੀ ਵੀ ਜਾਓਗੇ ਤਾਂ ਵੀ ਜਲਦੀ ਜਲਦੀ ਤੇਲ ਡੀਜ਼ਲ ਮੁੱਕਦਾ ਨਹੀਂ ਸੀ ਇਹਦੇ 'ਚ। ਅੱਜ ਕੱਲ੍ਹ ਤਾਂ ਜਿਵੇਂ ਤਿੰਨ ਚਾਰ ਸਿਲੰਡਰ ਹੋ ਗਏ, ਉਹਨਾਂ ਦੀ ਪਾਵਰ ਵੱਧ ਗਈ। ਇਹ ਇੱਕ ਸਿਲੰਡਰ ਹੁੰਦਾ ਸੀ, ਉਸ ਕਰਕੇ ਇਹਦੀ ਤਾਕਤ ਵੀ ਵੱਧਦੀ ਆ। ਉਸ ਟਾਈਮ 'ਤੇ ਜਦੋਂ ਬਣਿਆ ਸੀਗਾ, ਲਾ ਕੇ ਚੱਲੋ ਵੀ ਤਵੀਆਂ ਤੁਵੀਆਂ ਬੜੇ ਆਰਾਮ ਨਾਲ ਖਿੱਚ ਕੇ ਲੈ ਜਾਂਦਾ ਸੀ ਇਹ। ਹਾਂਜੀ ਹਾਂਜੀ।
ਉਹ ਦੇਖ ਰਹੇ ਕਿ ਕੰਡੀਸ਼ਨ ਹਜੇ ਵੀ ਬਹੁਤ ਸੋਹਣੀ ਪਈ ਹੈ, ਸਟਾਰਟ ਹੋ ਜਾਂਦਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਤੁਸੀਂ ਸਾਨੂੰ ਇਹਦਾ ਸਟਾਰਟ ਦਾ ਦੱਸੋ ਕਿ ਸਟਾਰਟ ਕਿਵੇਂ ਹੁੰਦਾ ਭਾਜੀ?
ਸਟਾਰਟ ਜੀ, ਆਹ ਤੇ ਇਹਦੀ ਚਾਬੀ ਹੈ। ਚਾਬੀ ਇਹਦੇ ਵਿੱਚ ਲਾ ਕੇ ਫਿਰ ਬੈਟਰੀ ਨੂੰ ਕਰੰਟ ਮਿਲ ਜਾਂਦਾ। ਉਹ ਤੋਂ ਬਾਅਦ ਦੇ ਵਿੱਚ ਫਿਰ ਆਹ ਖਿੱਚਣੀ ਪੈਂਦੀ ਹੈ ਤਾਰ, ਅਤੇ ਉਰੇ ਇਹਦੀ ਸੈਲਫ ਆ ਜਾਂਦੀ ਹੈ।
ਅੱਛਾ ਜੀ। ਹਾਂ ਹਾਂ।
ਤਾਰ ਖਿੱਚ ਕੇ ਸੈਲਫ ਮਾਰਾਂਗੇ, ਫਿਰ ਇਹ ਸਟਾਰਟ ਹੋ ਜਾਂਦਾ।
ਅੱਛਾ ਜੀ।
ਜੇ ਇਹ ਤੋਂ ਨਹੀਂ ਹੁੰਦਾ ਸੀ, ਫਿਰ ਮੂਹਰੇ ਦੇ ਹੈਂਡਲ ਦਿੱਤਾ ਹੋਇਆ, ਹੈਂਡਲ ਨਾਲ ਵੀ ਸਟਾਰਟ ਹੋ ਜਾਂਦਾ। ਹਾਂਜੀ
ਤੇ ਜੇ ਦੂਜੇ ਪਾਸੇ ਅਕਸਰ ਆਪਾਂ ਵੇਖਦੇ ਨੇ ਕਿ ਕਲੱਚ, ਜਿਹੜਾ ਕਲੱਚ ਹੁੰਦਾ, ਅਸੀਂ ਦੇਖਿਆ ਕਿ ਪੁਰਾਣੇ ਟਰੈਕਟਰ ਭਾਵੇਂ ਲਾ ਲਓ ਕਿ ਪੈਰਾਂ 'ਚ ਹੁੰਦਾ ਸੀ, ਇਹਦਾ ਕਲੱਚ ਕਿੱਥੇ ਹੈ?
ਹਾਂਜੀ। ਨਹੀਂ ਨਹੀਂ, ਨਵਿਆਂ ਦਾ ਹੁੰਦਾ ਸੀਗਾ ਜੀ ਪੈਰਾਂ ਦੇ ਵਿੱਚ। ਜਿਹੜੇ ਪੁਰਾਣੇ ਸੀ ਉਹਨਾਂ ਦਾ ਉਰੀ ਆਇਆ ਸੀ।
ਅੱਛਾ ਜੀ।
ਆਹ ਕਲੱਚ ਹੈ ਇਹਦਾ।
ਅੱਛਾ ਜੀ।
ਹਾਂਜੀ ਹਾਂ, ਇਹ ਇਹਦਾ ਕਲੱਚ ਹੈ। ਇੱਧਰਲੀ ਸਾਈਡ ਆ ਥੱਲੇ ਗੇਅਰ ਆ ਗਏ ਇਹਦੇ।
ਹੂੰ ਹੂੰ।
ਹਾਂਜੀ ਹਾਂਜੀ। ਇਹਦਾ ਬ੍ਰੇਕਾਂ ਵਾਲਾ ਸਿਸਟਮ ਵੀ ਅਜੀਬ ਜਿਹਾ ਹੀ ਹੈ। ਦੋਨੇ ਬ੍ਰੇਕ ਇਕੱਠੇ ਲਾਉਣੇ ਪੈਂਦੇ ਸੀ। ਆਹ ਸੀ ਦੋ ਇਹਦੇ ਬ੍ਰੇਕ, ਇੱਕ ਇੱਧਰ ਹੈ। ਦੋਨਾਂ ਸਾਈਡਾਂ ਦੇ ਅਲੱਗ ਅਲੱਗ ਬ੍ਰੇਕ ਨੇ।
ਅੱਛਾ, ਦੋਵੇਂ ਬ੍ਰੇਕ ਨੇ।
ਹਾਂ, ਦੋਨੇ ਬ੍ਰੇਕ ਨੇ, ਦੋਨੇ ਇਕੱਠੇ ਲਾਉਣੇ ਪੈਂਦੇ ਤਾਂ ਜਾ ਕੇ ਉਹ ਇੱਕ ਸਿੱਧਾ ਖੜ੍ਹਦਾ ਸੀ। ਜੇ ਹੁਣ ਕਈ ਵਾਰੀ ਬੰਦਾ ਭੁਲੇਖੇ ਨਾਲ ਇੱਕ ਇੱਕ ਪਾਸੇ ਵਾਲਾ ਲਾ ਲੇ, ਇੱਧਰਲਾ ਟਾਇਰ ਜਾਮ ਹੋ ਗਿਆ, ਉੱਧਰ ਨੂੰ ਘੁੰਮ ਜਾਂਦਾ ਸੀ।
ਅੱਛਾ ਜੀ।
ਇਹ ਵੀ ਇਹਦਾ ਪੰਗਾ ਸੀਗਾ। ਇਹ ਦੋਨੇ ਬ੍ਰੇਕ ਬਰਾਬਰ ਲਾਉਣੇ ਪੈਂਦੇ ਸੀ।
ਕਿ ਤਾਂ ਬੈਲੈਂਸ ਬਣੂਗਾ ਇਹਦਾ।
ਹਾਂ, ਤਾਂ ਬੈਲੈਂਸ ਬਣ ਕੇ ਸੜਕ 'ਤੇ ਖੜੂਗਾ, ਨਹੀਂ ਇੱਕ ਪਾਸੇ ਘੁੰਮ ਜਾਂਦਾ ਸੀ। ਹਾਂਜੀ ਹਾਂਜੀ।
ਤੇ ਭਾਜੀ ਜੇ ਤੁਹਾਨੂੰ ਤੇ ਕਿੱਥੋਂ ਮਿਲਿਆ?
ਇਹ ਆਪਣੇ ਇੱਥੋਂ ਨੇੜੇ ਧੂਰੀ ਦੇ ਸ਼ਹਿਰ ਦੇ ਕੋਲੇ ਪਿੰਡ ਸੀਗਾ। ਉਹਨਾਂ ਨੂੰ ਸਾਨੂੰ ਕਹਿੰਦੇ 10 ਵੱਜ ਵੀ ਕਹਿੰਦੇ ਉਹਨਾਂ ਟਰੈਕਟਰ ਖੜ੍ਹਾ, ਅਤੇ ਪਹਿਲਾਂ ਸਾਡੀ ਗੱਲਬਾਤ ਹੋਈ, ਚਲੋ ਉਦੋਂ ਬਣਿਆ ਨਹੀਂ ਸੀ ਸੌਦਾ, ਅਤੇ ਫਿਰ ਕੱਲ੍ਹ ਡੀਲ ਹੋ ਗਈ ਸੀ, ਚੱਕ ਲਏ ਫਿਰ ਅਸੀਂ ਕੱਲ੍ਹ ਜਾ ਕੇ।
ਤੇ ਫਿਰ ਤਾਂ ਐ ਕਿ ਘਰਦੇ ਨੇ ਨਹੀਂ ਬੋਲੇ ਕਿ ਯਾਰ ਤੂੰ ਕਿੱਥੇ ਪੁਰਾਣੇ ਤੇ ਪੈਸੇ ਲਾਈ ਜਾਂਦਾ ਕਿ ਕਿੱਥੇ ਨਵੀਂ?
ਨਾ ਨਾ, ਡੈਡੀ ਜੀ ਦਾ ਪੂਰਾ ਸਪੋਰਟ ਹੈ ਜੀ ਆਪਾਂ ਨੂੰ। ਉਹਨਾਂ ਨੂੰ ਵੀ ਸ਼ੌਂਕ ਹੈ ਅਤੇ ਪੂਰਾ ਘਰੋਂ ਸਹਿਯੋਗ ਮਿਲਦਾ ਆਪਾਂ ਨੂੰ, ਕੋਈ ਚੱਕਰ ਨਹੀਂ।
ਇਹਨੂੰ ਸਟਾਰਟ ਕਰਕੇ ਦਿਖਾਓ ਸਾਡੇ ਦਰਸ਼ਕ ਨੇ ਜਿਹੜੇ ਦੇਖਣ।
ਜ਼ਰੂਰ। ਹੁਣ ਆਪਾਂ ਚਾਬੀ ਲਾਤੀ ਜੀ, ਇੱਧਰੋਂ ਆਪਾਂ ਖਿੱਚ ਲੈਂਦੇ ਤਾਰ ਇਹਦੀ, ਸੈਲਫ ਮਾਰ ਦਿੰਦੇ ਹਾਂ।
ਹਾਂਜੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਹਿਲੀ ਸੈਲਫ ਤੇ ਜਿਹੜਾ ਟਰੈਕਟਰ ਆ ਅੱਜ ਵੀ ਸਟਾਰਟ ਹੈ। ਤੇ ਦੂਜੇ ਵਾਰ ਹੋਰ ਵੀਰ ਤੋਂ ਜਾਣਕਾਰੀ ਦੇਖ ਸਕਦੇ ਹੋ ਕਿ ਇਹਨੂੰ ਜੇ ਬੰਦ ਕਰਨਾ ਹੋਵੇ ਭਾਜੀ ਕਿਵੇਂ ਫਿਰ ਬੰਦ ਕਿਵੇਂ ਕਰਨਾ ਹੈ?
ਬੰਦ ਬਸ ਆਹ ਤਾਰ ਖਿੱਚ ਲੈਣੀ ਹੈ ਜੀ ਆਪਾਂ ਨੇ, ਤਾਰ ਖਿੱਚ ਕੇ ਬੰਦ ਹੋ ਜਾਂਦਾ।
ਅੱਛਾ ਜੀ।
ਹਾਂਜੀ ਹਾਂਜੀ।
ਭਾਜੀ, ਅਸੀਂ ਦੇਖ ਰਹੇ ਹਾਂ ਕਿ ਤੁਹਾਨੂੰ ਜਿਹੜੀਆਂ ਪੁਰਾਣੀਆਂ ਚੀਜ਼ਾਂ ਨਾਲ ਬੜਾ ਲਗਾਓ ਆ, ਕਿਉਂਕਿ ਤੁਹਾਡੇ ਪਲਾਟ 'ਚ ਦੇਖਿਆ ਕਿ ਸਕੂਟਰ ਤੇ ਸਕੂਟਰੀਆਂ ਖੜੇ ਨੇ, ਗੱਡੇ ਵੀ ਖੜੇ ਆ। ਉਹ ਵੀ ਦੱਸੋ ਸਾਨੂੰ ਕਿ ਕਿੰਨੇ ਕੁ ਪੁਰਾਣੇ ਨੇ ਜੀ?
ਉਹ ਲਾ ਕੇ ਚੱਲੋ ਜੀ 70 ਤੋਂ ਪਹਿਲਾਂ ਦੇ ਮਾਡਲ ਹੈ, ਕਈ 70 ਤੋਂ ਪਹਿਲਾਂ ਦੇ, ਕਈ 70 ਤੋਂ ਬਾਅਦ ਵਾਲੇ ਹੈ। ਐਲਵਨ ਪੁਸ਼ਪਕ ਹੋ ਗਿਆ, ਵਿੱਕੀ ਵਿਕਟੋਰੀਅਸ ਜਿਹੜੀ ਮੋਪਟ ਹੁੰਦੀ ਸੀ ਉਹ ਵੀ ਹੈਗੀ ਹੈ, ਬਾਕੀ ਪ੍ਰੀਆ ਸਕੂਟਰ ਹੋ ਗਏ, ਉਹ ਸਾਰਾ ਕੁਝ ਹੈਗਾ ਆਪਣੇ ਕੋਲੇ।
ਜੇ ਭਾਜੀ ਫਿਰ ਗੱਲ ਕਰੀਏ ਘਰ ਦੀ, ਘਰ ਦੇ ਨਹੀਂ ਕਹਿੰਦੇ ਕਿ ਯਾਰ ਤੂੰ ਪੁਰਾਣੀਆਂ ਚੀਜ਼ਾਂ ਦੇ ਪੈਸੇ ਲੈ ਲੈਂਦੀ ਆ? ਅਕਸਰ ਕੀ ਕਹਿੰਦੇ ਕਿ ਜਿਹੜੀ ਪੁਰਾਣੀ ਚੀਜ਼ ਉਹਨੂੰ ਕਬਾੜ ਸਮਝਦੇ ਸੀਗੇ ਕਿ ਇਹਨੂੰ ਕੱਢ ਯਾਰ ਤੂੰ, ਤੁਸੀਂ ਘਰੇ ਲੈ ਕੇ ਆਉਂਦੇ ਹੋ।
ਨਹੀਂ, ਉਹ ਤਾਂ ਦੇਖੋ ਜਿਹੜਾ ਵਿਰਸਾ ਜੀ, ਉਹ ਤਾਂ ਹੁਣ ਆਪਦੇ ਨਾਲ ਰਹੇ ਅਤੇ ਨਾਲ ਹੀ ਜਾਵੇ, ਉਹ ਚੰਗਾ ਰਹਿੰਦਾ। ਹੁਣ ਜੇ ਆਪਾਂ ਉਹ ਤੋਂ ਵਿਛੜ ਜਾਂਗੇ, ਉਹ ਫਿਰ ਸਵਾਦ ਨਹੀਂ ਆਉਂਦਾ। ਹਾਂਜੀ ਹਾਂ, ਹੁਣ ਆ ਵੀ ਜਿਹੜਾ ਮੇਰੀ ਘਰ ਵੀ ਬਣ ਰਿਹਾ ਸਾਰਾ ਕਲਾਸਿਕ ਉਹਦੀ ਲੁੱਕ ਦੇ ਵਿੱਚ ਹੀ ਬਣਾ ਰਿਹਾ ਮੈਂ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ। ਬਸ ਪੁਰਾਣੀ ਚੀਜ਼ਾਂ ਨਾਲ ਪਿਆਰ ਹੀ ਹੈ ਜੀ। ਪਹਿਲਾਂ ਦਾਦਾ ਜੀ ਨੂੰ ਵੀ ਸ਼ੌਂਕ ਸੀਗਾ, ਪਾਪਾ ਨੂੰ ਵੀ ਹੈਗਾ ਅਤੇ ਮੈਨੂੰ ਵੀ ਹੈਗਾ। ਹਾਂਜੀ ਹਾਂਜੀ।
ਬਹੁਤ ਸੋਹਣੀ ਗੱਲ ਕਹੀ ਵੀਰ ਨੇ ਕਿ ਪੁਰਾਣਾ ਵਿਰਸਾ, ਕਿਤੇ ਨਾ ਕਿਤੇ ਜਿਹੜੇ ਆਪਣੇ ਅੱਜ ਦੇ ਨੌਜਵਾਨ ਹਨ ਉਹ ਆਪਣਾ ਪੁਰਾਣਾ ਵਿਰਸੇ ਨੂੰ ਭੁੱਲਦੇ ਜਾ ਰਹੇ ਹਨ, ਪਰ ਇਹ ਵੀਰ ਨੇ ਇੱਕ ਕੋਸ਼ਿਸ਼ ਕਰੀ ਹੈ ਕਿ ਜਿਹੜਾ ਆਪਣਾ ਪੁਰਾਣਾ ਵਿਰਸਾ ਸੀਗਾ ਉਹਨੂੰ ਇਕੱਠਾ ਕਰਿਆ ਜਾਵੇ ਤਾਂ ਜੋ ਆਉਣ ਵਾਲੀ ਪੀੜ੍ਹੀ ਆ ਉਹਨੂੰ ਵੀ ਆਪਾਂ ਪ੍ਰੇਰਨਾ ਦੇ ਸਕੀਏ। ਸੰਗਰੂਰ ਤੋਂ ਰਵੀ ਸ਼ਰਮਾ, Punjab news.